फतेहगढ़ चूड़ियां में बंद घर से 5 लाख चोरी करने वाले एक आरोपी को पुलिस ने किया गिरफ्तार। फतेहगढ़ चूड़ियां में बंद घर से 5 लाख चोरी करने वाले एक आरोपी को पुलिस ने गिरफ्तार कर चोरी की राशि बरामद की है। पुलिस के अनुसार आरोपी नशा और चोरियां करने का आदी है। डीएसपी फतेहगढ़ चूड़ियां खुशबीर कौर ने बताया कि 27 अप्रैल को सुखवंत सिंह वासी भाटियां वाली गली ने शिकायत में बताया कि वह अपने परिवार के साथ अनंतपुर साहिब गुरुद्वारा साहिब गया था। जब वह अगले दिन रात करीब 11:30 बजे घर आया तो देखा घर के कमरों के ताले टूटे हुए थे और कमरे में रख अलमारी में से 5 लाख किसी ने चोरी कर ली थी। जिसके बाद पुलिस ने मामले की जांच शुरू की और पाया कि चोरी करने वाला गुरप्रीत सिंह वासी फतेहगढ़ चूड़ियां है। जिसके बाद पुलिस ने आरोपित गुरप्रीत सिंह के खिलाफ मामला दर्ज कर गिरफ्तार कर लिया। पुलिस ने आरोपी से चोरी की गई राशि में से 4,70,000 बरामद कर लिए हैं। आरोपित नशा व चोरियां करने का आदी है और इस पर पहले भी कई मामले दर्ज हैं।
ਇਹ ਜਿਹੜੀ ਵਾਰਦਾਤ ਹੈ ਫਤਿਹਗੜ੍ਹ ਚੂੜੀਆਂ ਵਾਰਡ ਨੰਬਰ I think 7 ਦੇ ਵਿੱਚ ਜਿਹੜੀ ਹੈਗੀ ਆ ਵਾਰਦਾਤ ਹੋਈ ਸੀਗੀ ਤੇ ਇਹਨਾਂ ਦਾ ਜਿਹੜਾ ਮਕਾਨ ਮਾਲਕ ਸੀ ਸੁਖਵੰਤ ਸਿੰਘ ਪੁੱਤਰ ਮੋਹਨ ਸਿੰਘ ਸੀਗਾ, ਉਹ ਕਰੀਬ 27 ਤਰੀਕ ਨੂੰ ਜਿਹੜਾ ਹੈਗਾ ਵਾ ਉਹ ਸ਼ਾਮ ਨੂੰ ਆਪਣੇ ਪਰਿਵਾਰ ਸਮੇਤ ਜਿਹੜਾ ਅਨੰਦਪੁਰ ਸਾਹਿਬ ਲਈ ਨਿਕਲ ਜਾਂਦਾ ਹੈ ਤੇ ਜਦੋਂ 28 ਤਰੀਕ ਨੂੰ ਕਰੀਬ 12 ਵਜੇ ਜਿਹੜਾ ਉਹ ਵਾਪਸ ਘਰ ਆ ਕੇ ਦੇਖਦਾ ਕਿ ਉਹਦੇ ਘਰ ਦੇ ਜਿਹੜੇ ਤਾਲੇ ਟੁੱਟੇ ਹੁੰਦੇ ਆ ਤੇ ਜਿੱਥੇ ਉਹਨੇ ਪੈਸੇ ਵਗੈਰਾ ਰੱਖੇ ਸੀਗੇ ਉਹਦਾ ਵੀ ਲੋਕਰ ਵਗੈਰਾ ਟੁੱਟਾ ਹੁੰਦਾ ਹੈ। ਤੇ 29 ਤਰੀਕ ਨੂੰ ਸਾਡੇ ਕੋਲ ਮਾਰਨਿੰਗ ਟਾਈਮ ਆ ਕੇ ਸਾਨੂੰ ਉਹ ਦੱਸਦਾ ਹੈ ਕਿ ਜਿਹੜੇ ਮੇਰੇ ਘਰ ਦੇ ਵਿੱਚ ਜਿਹੜੀ ਹੈਗੀ ਆ ਚੋਰੀ ਹੋਈ ਹੈ ਤੇ ਕਰੀਬ 5 ਲੱਖ ਰੁਪਇਆ ਜਿਹੜਾ ਮੇਰੇ ਘਰੋਂ ਚੋਰੀ ਹੋਇਆ ਹੈ। ਤੇ ਉਸ ਤੋਂ ਬਾਅਦ ਅਸੀਂ ਜਿਹੜਾ ਹੈਗਾ ਵਾ ਇਸ ਦੀ ਸਟੇਟਮੈਂਟ ਤੇ 40/24 ਮੁਕੱਦਮਾ ਜਿਹੜਾ ਦਰਜ ਕੀਤਾ ਤੇ ਨਾਲ ਦੀ ਨਾਲ ਹੀ ਅਸੀਂ ਮਾਨਯੋਗ ਐਸਐਸਪੀ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜਾ ਹੈ ਮੁਕੱਦਮੇ ਨੂੰ ਟਰੇਸ ਕਰਨ ਵਾਸਤੇ ਐਸਐਚਓ ਵੱਲੋਂ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਪਾਰਟੀਆਂ ਬਣਾਈਆਂ ਗਈਆਂ ਤੇ ਉਹ ਜਿਹੜੇ ਹੈਗੇ ਆ ਅਲੱਗ-ਅਲੱਗ ਤਰ੍ਹਾਂ ਟਰੇਸ ਕਰਨ ਦੀ ਕੋਸ਼ਿਸ਼ ਕੀਤੇ ਗਏ, ਜਿਨ੍ਹਾਂ ਦੇ ਵਿੱਚ ਸਾਨੂੰ ਜਿਹੜਾ ਹੈਗਾ ਦੋਸ਼ੀ ਗੁਰਪ੍ਰੀਤ ਸਿੰਘ ਸਾਨੂੰ ਇਹ ਮੁਕੱਦਮੇ ਦੇ ਵਿੱਚ ਜਿਹੜਾ ਦੋਸ਼ੀ ਹੋਇਆ ਤੇ ਉਹਦੇ ਵਿੱਚ ਅਸੀਂ ਉਹਨੂੰ ਗ੍ਰਿਫਤਾਰ ਕੀਤਾ ਤੇ ਨਾਲ ਦੀ ਨਾਲ ਹੀ ਉਹਨੇ ਦੱਸਿਆ ਕਿ ਜਿਹੜੇ ਹੈਗੇ ਆ ਫਰਦਿੰਗ ਸ਼ਾਪ ਦੇ ਵਿੱਚ ਕਿ ਜਿਹੜਾ ਹੈਗਾ ਵਾ ਮੈਂ ਜਿਹੜੇ ਪੈਸੇ ਚੋਰੀ ਕੀਤੇ ਆ ਤੇ ਜਿਹੜੇ ਵਿੱਚੋਂ ਕਰੀਬ 30,000 ਰੁਪਇਆ ਜਿਹੜਾ ਹੈਗਾ ਉਹਨੇ ਖਰਚ ਲਏ ਤੇ ਬਾਕੀ ਦੇ ਪੈਸੇ ਜਿਹੜੇ ਹੈਗੇ ਆ 4,70,000 ਰੁਪਇਆ ਉਹ ਜਿਹੜੇ ਹੈਗੇ ਉਹਨੂੰ ਬੈੱਡ ਦੇ ਵਿੱਚੋਂ ਬਰਾਮਦ ਕੀਤੇ ਗਏ।
ਮੈਡਮ, ਇਹ ਇਕੱਲਾ ਸੀ ਕਿ ਜਾਂ ਇਹਦੇ ਨਾਲ ਕੋਈ ਹੋਰ ਵੀ ਸੀ?
ਨਹੀਂ ਜੀ, ਫਿਲਹਾਲ ਇਹ ਇਕੱਲਾ ਸੀ because ਇਹ ਪਹਿਲਾਂ ਵੀ ਲੁੱਟ ਖੋਹ ਦੇ ਇਹਦੇ ਉੱਤੇ ਪਰਚੇ ਸੀਗੇ, ਐਨਡੀਪੀਐਸ ਦਾ ਵੀ ਪਰਚਾ ਸੀਗਾ ਤੇ ਨਸ਼ੇ ਕਰਨ ਦਾ ਕਾਫੀ ਆਦੀ ਸੀਗਾ।
ਮੈਡਮ, ਇਹ ਘਰ ਵਾਲਿਆਂ ਵੱਲੋਂ ਇਹ ਦੱਸਿਆ ਗਿਆ ਸੀ ਕਿ ਵੀ ਇਹਦੇ ਵਿੱਚੋਂ 5 ਲੱਖ ਰੁਪਇਆ ਲੈ ਗਿਆ ਤੇ ਹੋਰ ਵੀ ਜਿਹੜੇ ਪੈਸੇ ਸੀ ਉਹਨੇ ਉੱਥੇ ਛੱਡ ਤੇ। ਸ਼ਾਮਲ ਤਫਤੀਸ਼ ਉਹਨੇ ਦੱਸਿਆ ਕਿ ਉਹ ਵੀ ਪੈਸੇ ਹੈਗੇ ਸੀ ਜਾਂ ਉਹ ਘਰ ਵਾਲੇ ਇਸ ਤਰ੍ਹਾਂ?
ਜੇ ਘਰ ਵਾਲਿਆਂ ਨੇ ਵੀ ਦੱਸਿਆ ਸੀ ਤੇ ਇਸ ਦੋਸ਼ੀ ਨੇ ਵੀ ਦੱਸਿਆ ਸੀਗਾ ਕਿ ਉਸ ਜਿਹੜੇ ਲੋਕਰ ਦੇ ਵਿੱਚ ਜਿਹੜੇ ਸੀਗੇ ਗੋਲਡ ਐਂਡ ਹੋਰ ਜਿਹੜੇ ਹੈਗੇ ਪੈਸੇ ਪਏ ਹੋਏ ਸੀਗੇ, ਬਟ ਉਹਦੇ ਵਿੱਚੋਂ ਜਿਹੜੇ ਬੰਡਲ ਬੱਝੇ ਹੋਏ ਸੀਗੇ ਲਾਈਕ ਲੱਖ ਲੱਖ ਰੁਪਏ ਦੇ, ਉਹਦੇ ਵਿੱਚੋਂ ਜਿਹੜੇ ਉਹਨੇ 5 ਲੱਖ ਜਿਹੜਾ ਉਹ ਚੋਰੀ ਕੀਤਾ ਸੀਗਾ।
ਮੈਮ, ਇਹ ਰਹਿਣ ਵਾਲਾ ਕਿੱਥੋਂ ਦਾ ਹੈਗਾ?
ਇਹ ਵਾਰਡ ਨੰਬਰ 11 ਫਤਿਹਗੜ੍ਹ ਚੂੜੀਆਂ ਦਾ ਰਹਿਣ ਵਾਲਾ ਸੀਗਾ।
ਤੇ ਮੈਡਮ, ਇਸ ਤੇ ਪਹਿਲਾਂ ਵੀ ਹੈਗੇ ਕ੍ਰਿਮੀਨਲ ਰਿਕਾਰਡ ਇਹਦਾ?
ਜੀ, ਕ੍ਰਿਮੀਨਲ ਰਿਕਾਰਡ ਹੈਗਾ, ਐਨਡੀਪੀਐਸ ਦੇ ਪਰਚੇ ਹੈ, ਲੁੱਟ ਖੋਹ ਦੇ ਪਰਚੇ ਹੈਗੇ, 420 ਦੇ ਵੀ ਪਰਚੇ ਹੈ। ਤੇ ਇਹ ਆਪਣੀ ਫੈਮਿਲੀ ਦੇ ਵਿੱਚ ਰਹਿ ਤਾਂ ਰਿਹਾ, ਬਟ ਇਹ ਸਿੰਗਲ ਹੈਗਾ, ਮੈਰਿਡ ਨਹੀਂ ਹੈਗਾ। ਕਰੀਬ ਉਮਰ ਜਿਹੜੀ 42 ਕੁ ਸਾਲ ਦਾ ਹੈਗਾ ਤੇ ਇਹਦੇ ਪੇਰੈਂਟਸ ਵੱਲੋਂ ਵੀ ਜ਼ਿਆਦਾ ਪੁੱਛਗਿੱਛ ਨਹੀਂ ਹੁੰਦੀ ਤੇ ਇਹ ਅਕਸਰ ਜਿਹੜੇ ਚੋਰੀਆਂ ਨੂੰ ਵਾਰਦਾਤ ਦਾ ਅੰਜਾਮ ਦਿੰਦਾ ਹੈ।
ਉਸ ਤੋਂ ਪਹਿਲਾਂ ਵੀ ਇਹਨਾਂ ਨੇ ਕਿਹਾ ਸੀ ਵੀ ਸਾਡੀ ਚੋਰੀ ਹੋਈ, ਉਹਦੇ 'ਚ ਵੀ ਇਹ ਇਨਵੋਲਵ ਸੀ?
ਜੀ, ਪਹਿਲੀ ਜਿਹੜੀ ਚੋਰੀ ਹੋਈ ਸੀਗੀ ਉਹ ਇਹਨਾਂ ਨੇ ਪੁਲਿਸ ਨੂੰ ਇਨਫੋਰਮ ਹੀ ਨਹੀਂ ਕੀਤਾ। I think ਕਰੀਬ 1-1.5 ਸਾਲ ਪਹਿਲਾਂ ਚੋਰੀ ਕਿਤੇ ਹੋਈ ਹੈ ਤੇ ਇਹਨਾਂ ਨੇ ਪੁਲਿਸ ਨੂੰ ਇਨਫੋਰਮ ਹੀ ਨਹੀਂ ਕੀਤਾ। ਪਰ ਜਦੋਂ ਹੁਣ ਦੁਬਾਰਾ ਅਟੈਂਪਟ ਹੋਇਆ ਇਹਨਾਂ ਦੇ ਘਰ ਦੇ ਵਿੱਚ ਤੇ ਨਾਲ ਦੀ ਨਾਲ ਹੀ ਪੁਲਿਸ ਨੂੰ ਇਤਲਾਹ ਦਿੱਤੀ ਹੈ ਤੇ ਨਾਲ ਦੀ ਨਾਲ ਹੀ ਅਸੀਂ ਜਿਹੜੀ ਹੈਗਾ ਮੁਕੱਦਮਾ ਟਰੇਸ ਕੀਤਾ ਤੇ ਨਾਲੇ ਜਿਹੜੀ ਰਿਕਵਰੀ ਬਣਦੀ ਸੀਗੀ ਉਹ ਇਹਨਾਂ ਦੀ ਅਸੀਂ ਕੀਤੀ ਹੈਗੀ ਰਿਕਵਰੀ।
Thank you.
ਠੀਕ ਹੈ, thank you.
Within 24 hour ਦੇ ਵਿੱਚ ਅਸੀਂ ਟਰੇਸ ਕਰ ਲਿਆ ਸੀ ਮੁਕੱਦਮਾ ਜੀ।